ਠੀਕ ਹੈ ਜੀ, ਬਹੁਤ ਹੀ ਪੁਰਾਣੀ ਇਹ ਜਗ੍ਹਾ ਆ ਬੱਸ ਸਟੈਂਡ ਦੇ ਲਾਗੇ। ਠੀਕ ਹੈ ਜੀ, ਕਾਫੀ ਪੁਰਾਣਾ ਦੇਖੋ ਸਿਸਟਮ ਹੈ। ਬੋਰਡਾਂ ਇੱਥੇ ਬਹੁਤ ਪੁਰਾਣੀਆਂ ਬਿਲਗੇ ਦੇ ਵਿੱਚ ਅੱਡੇ 'ਚ। ਠੀਕ ਹੈ ਜੀ, ਇਹ ਬੋਰਡਾਂ ਦੇਖੋ ਕਿੰਨੀਆਂ ਪੁਰਾਣੀਆਂ ਲੱਗੀਆਂ ਆ, ਕਾਫੀ ਪੁਰਾਣੀਆਂ ਬੋਰਡਾਂ ਆ। ਟੈਂਪੂ ਚੱਲ ਰਹੇ ਆ ਇੱਥੇ ਦੇਖੋ, ਪੁਰਾਣੇ ਘੋੜਕਾ ਜਿਹਨੂੰ ਕਹਿ ਦਿੰਦੇ ਆ ਨਾ, ਸਾਰਾ ਹੀ ਬੱਸ ਸਟੈਂਡ ਬਿਲਗੇ ਦਾ। ਠੀਕ ਹੈ ਜੀ, ਬੋਰਡਾਂ ਦੇਖੋ ਕਿੰਨੀਆਂ ਪੁਰਾਣੀਆਂ ਆ, ਕਾਫੀ ਪੁਰਾਣੀ ਬੋਰਡ ਆ ਬ- ਬਿਲਗੇ ਏਰੀਏ ਦੀ। ਦੇਖੋ ਬਹੁਤ ਹੀ ਪੁਰਾਣਾ ਉੱਚਾ ਆ। ਆਹ ਵੀ ਪੁਰਾਣਾ ਕਾਫੀ ਵੜਕਾ ਰੌਲੀ ਪਾ ਰਹੀਆਂ ਆ। ਉਹ ਦੇਖੋ ਇਹ ਕੋਈ ਜਗ੍ਹਾ ਆ ਇੱਥੇ ਬਹੁਤ ਪੁਰਾਣੀ, ਲੋਕ ਅੱਗੇ ਨਹਾਉਣ ਨੂਣ ਆਉਂਦੇ ਹੁੰਦੇ ਸੀ ਅੱਗੇ। ਠੀਕ ਹੈ ਜੀ, ਕੋਈ ਕਾਰਨ ਹੁਣ ਦੇਖੋ ਹੁਣ ਇਹ ਕਾਫੀ ਪੁਰਾਣੀ ਜਗ੍ਹਾ ਉੱਦਾਂ ਤਾਂ। ਠੀਕ ਹੈ ਜੀ, ਉਹ ਪਤਾ ਨਹੀਂ ਜਗ੍ਹਾ ਕੋਈ ਉਹਦੇ ਕਰਕੇ ਉਹਨੇ ਰੱਖੀਆਂ ਰੱਖੀਆਂ ਆ। ਉਹ ਦੇਖੋ ਬੱਸ ਅੱਡਾ ਇਹ ਬੜਾ ਬਿਲਗੇ ਦਾ। ਬੋਰਡ ਬਹੁਤ ਪੁਰਾਣੀ ਆ, ਤੁਹਾਡੇ ਸਾਹਮਣੇ ਹੀ ਆ। ਘੜੂਕੇ ਚੱਲ ਰਹੇ ਆ ਇੱਥੇ ਦੇਖੋ ਪੁਰਾਣੇ ਸਮਿਆਂ ਵਾਲੇ, ਤਿੰਨ ਘੜੂਕੇ ਖੜੇ। ਇਹਨੂੰ ਉੱਦਾਂ ਟੈਂਪੂ ਕਹਿ ਦਿੰਦੇ ਆ ਸਾਡੇ, ਉੱਦਾਂ ਕਈ ਇਹਨੂੰ ਘੜੂਕਾ ਕਹਿ ਦਿੰਦੇ ਆ। ਠੀਕ ਹੈ ਜੀ, ਜਿੱਦਾਂ ਜਨਰੇਟਰ ਵਾਲੇ ਆ, ਦੇਖੋ ਜਨਰੇਟਰ ਜਿੱਦਾਂ ਹੁੰਦਾ ਨਾ ਇੱਦਾਂ ਏਰੀਏ ਦੇ ਵਿੱਚ। ਬੁੜਾ ਬਹੁਤ ਪੁਰਾਣੀਆਂ ਵੀ ਪੁਰਾਣੀਆਂ ਬੋੜਾਂ ਆ ਸਾਰੀਆਂ। ਆਹ ਤਾਂ ਬਹੁਤ ਜ਼ਿਆਦਾ ਪੁਰਾਣੀਆਂ, ਅਸੀਂ ਛੋਟੇ ਹੁੰਦੇ ਹੁੰਦੇ ਸਾਡੇ ਨਾਨਕੇ ਉੱਦਾਂ ਅਸੀਂ ਆਏ ਸੀ ਮਾੜਾ ਜਿਹਾ ਥਾਣੇ ਨੂੰ, ਅਸੀਂ ਪ੍ਰਧਾਨ ਕਰਕੇ ਆਉਣਾ ਜਾਣਾ ਪੈਂਦਾ ਨਾ, ਥਾਣੇ ਨੂੰ ਆਏ ਸੀ। ਠੀਕ ਹੈ ਜੀ, ਪਾਰਟੀ ਦੇ ਵਰਕਰ ਹੋਣ ਕਰਕੇ ਨਾਲ ਆਉਣਾ ਪੈਂਦਾ ਬਾਈ ਉਹਨਾਂ ਦੇ ਸਾਰਿਆਂ ਦੇ ਨਾਲ ਹੈ ਨਾ। ਬੱਸ ਸਟੈਂਡ ਸਾਰਾ ਹੀ। ਦਰਖਤ ਇੱਥੇ ਬਹੁਤ, ਇੱਕ ਕੰਮ ਵਧੀਆ ਕੀਤਾ ਦੇਖੋ ਬੋਰਡ, ਦਰਖਤ ਵਧੀਆ ਲਾਏ ਆ ਵਾਤਾਵਰਨ ਦੇ। ਇੱਧਰ ਬੱਸਾਂ ਬੁੱਸਾਂ ਖੜ੍ਹਦੀਆਂ ਬਿਲਗੇ ਦੇ ਅੱਡੇ 'ਤੇ। ਇੱਧਰ ਵੀ ਉਹੀ ਆ ਦੇਖੋ ਮੰਦਰ ਕਾਫੀ ਪੁਰਾਣਾ, ਬੱਸ ਸਟੈਂਡ ਕਿਤੇ ਗੱਡੀਆਂ ਵਾਲਾ ਹੁੰਦਾ ਨਾ ਖੜੀਆਂ ਖੁੜੀਆਂ ਕਰਨੇ ਨੂੰ ਉਹ। ਠੀਕ ਹੈ ਜੀ, ਬੋਰਡ ਤਾਂ ਬਹੁਤ ਜ਼ਿਆਦਾ ਪੁਰਾਣੀ ਆ ਦੇਖੋ, ਆਹ ਵੀ ਪੁਰਾਣਾ ਹੀ ਆ ਕੋਈ, ਇਹ ਵੀ ਜਗ੍ਹਾ ਜੁਗਾ ਲੱਗਦੀ ਕੋਈ, ਇੱਥੇ ਥੱਲੇ ਮੱਥਾ ਮੁੱਥਾ ਟੇਕਣ ਨੂੰ ਹੁੰਦੇ ਹੋਊਗਾ ਸਿਸਟਮ ਉਸ ਸਮੇਂ ਦਾ। ਠੀਕ ਨੀ। ਆਹ ਦੇਖੋ ਆਹ ਬੱਟ ਦੇਖੋ। ਠੀਕ ਹੈ ਜੀ, ਇੱਧਰ ਨੂੰ ਆਈਆਂ ਆ, ਮੂੰਹ ਹੀ ਨਹੀਂ ਕੱਢਦੀ ਯਾਰ, ਹੁਣ ਕੱਢਿਆ। ਠੀਕ ਹੈ ਜੀ, ਬਹੁਤ ਪੁਰਾਣਾ ਸਿਸਟਮ ਆ। ਆਹ ਦੇਖੋ ਬੁੜਾ ਕਿੰਨੀਆਂ ਪੁਰਾਣੀਆਂ ਪੂਰੀ। ਠੀਕ ਹੈ ਜੀ, ਆਹ ਦੇਖੋ ਕਿੰਨੀਆਂ ਪੁਰਾਣੀਆਂ ਜੜ੍ਹਾਂ, ਉਹ ਝੂਲੇ ਜਿਹੇ ਬਣੇ ਹੋਏ, ਬਹੁਤ ਪੁਰਾਣੀਆਂ। ਹੁਣ ਤਾਂ ਬੋਹੜਾਂ ਪੁਰਾਣੀਆਂ ਰਹੀਆਂ ਨਹੀਂ, ਅੱਡਿਆਂ ਉੱਡਿਆਂ ਤੋਂ ਪੱਟ ਦਿੱਤੀਆਂ ਸਾਰੀਆਂ ਹੀ। ਠੀਕ ਹੈ ਜੀ, ਦੇਖੋ ਜੜ੍ਹਾਂ ਬਣੀਆਂ ਬੋਹੜਾਂ ਦੀਆਂ। ਇਹ ਪੁਰਾਣਾ ਆ ਸਿਸਟਮ ਅੱਡਾ, ਜਾਣੀ ਕਿ ਬਹੁਤ ਪੁਰਾਣਾ ਅੱਡਾ ਆ ਕਾਫੀ। ਇੱਥੇ ਆਹ ਤਾਂ ਅੱਗੇ ਅਸੀਂ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਤੇ ਨਹਾਉਣ ਨੂੰ ਉੱਧਰ ਹੀ ਹੁੰਦਾ ਤਲਾਅ, ਹੁਣ ਇਹ ਅੱਧਾ ਬੰਦ ਕਰਤਾ ਮੇਰੇ ਹਿਸਾਬ ਨਾਲ। ਠੀਕ ਹੈ ਜੀ, ਬਹੁਤ ਪੁਰਾਣਾ ਤਲਾਅ ਆ ਇਹ। ਉਹ ਤੁਹਾਨੂੰ ਸਮੇਂ ਦੇ ਹਿਸਾਬ ਨਾਲ ਪਤਾ ਲੱਗੇ ਜਾਂਦਾ ਹੋਣਾ ਨਾ, ਦੇਖਣ ਦੁੱਖ ਸਵੀਟਾ ਵਗੈਰਾ ਤੋਂ ਹੋਰ ਤੋਂ ਨਾ। ਇਹ ਸੀ ਜੀ, ਮੈਂ ਕਿਹਾ ਦਿਖਾ ਲਈਏ ਤੁਹਾਨੂੰ ਬਿਲਗੇ ਦਾ ਅੱਡਾ। ਠੀਕ ਹੈ ਜੀ, ਦੇਖੋ ਬੋਹੜ ਕਾਫੀ ਭਾਰੀ ਆ। ਠੀਕ ਹੈ ਜੀ, ਚਲੋ ਠੀਕ ਹੈ ਜੀ, ਇਹੀ ਮੈਂ ਦਿਖਾ ਲੈਣਾ ਸੀ ਤੁਹਾਨੂੰ। ਆ ਦੇਖੋ, ਉਹ ਤਾਂ ਰਾਜੇ ਖੜ੍ਹ ਕੇ ਕਰਦੇ ਨਹੀਂ ਹੁੰਦੇ ਮੂਹਰੇ, ਉਹ ਵਾਲਾ ਸਿਸਟਮ, ਜਿੱਦਾਂ ਪੂਜਾ ਵਗੈਰਾ ਕਰਦੇ ਨਹੀਂ ਹੁੰਦੇ ਸੀ, ਉਹ ਵਾਲਾ ਸਿਸਟਮ ਲੱਗਦਾ ਮੈਨੂੰ। ਉੱਧਰ ਮੰਦਰ ਆ ਸਾਹਮਣੇ, ਇੱਥੇ ਉਹ ਵਾਲਾ ਜਿੱਦਾਂ ਪੂਜਾ ਵਗੈਰਾ ਕਰਦੇ ਹੋਣੇ ਰਾਜੇ ਪੁਰਾਣੇ ਸਮਿਆਂ ਜਾਂ ਵੀ ਉੱਥੇ ਬਹਿ ਕੇ, ਉਹ ਵਾਲਾ ਆ ਇਹ। ਠੀਕ ਹੈ ਜੀ, ਆਹ ਰੱਖਿਆ ਆ ਪਾਣੀ ਤਾਂ ਉੱਦਾਂ ਠੀਕ ਠਾਕ ਆ ਉਹ ਵੀ, ਕਿਉਂਕਿ ਸਾਫ਼ ਸਫਾਈ ਨਹੀਂ ਕੋਈ ਕਰਦਾ ਨਾ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਇਹੀ ਮੈਂ ਦਿਖਾ ਲੈਣਾ ਜੀ ਸਾਰਿਆਂ ਨੂੰ। ਪਿਆਰ ਜੀ ਸ਼ੇਅਰ ਕਰ ਦਿਓ, ਲਾਈਕ ਕਰਿਓ ਮੇਰਾ ਭਰਾ।